ਸਰ ਜਿਹੜੀ ਅੱਜ ਖੈਰ ਫੜੀ ਆ ਇਹ ਕਿੱਥੋਂ ਫੜੀ ਆ ਤੇ ਕਿੰਨੇ ਇੱਕ ਜਿਹੜੇ આરોપી ਹੈਗੇ ਉਹ ਫੜੇ ਇਹ ਅੱਜ ਜੀ ਲੋਟਾਂ ਡਰੇਨ ਤੇ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਆਪਣੇ ਹੈਗੇ ਖੈਰ ਕੱਟ ਰਹੇ ਆ ਇਹ ਸਾਡੀ ਜਿਹੜੀ ਪਾਣੀ ਪਾਰਟੀ ਹੈ ਫੋਰਸਟ ਪਾਰਟੀ ਹੈਗੇ ਇਹਨਾਂ ਦੇ ਚ ਰਵਿੰਦਰ ਸਿੰਘ ਪੋਸਟ ਕਾਰਡ ਤੇ ਦਵਿੰਦਰ ਸਿੰਘ ਬਲਾਕ ਅਫਸਰ ਮੌਕੇ ਜਾ ਕੇ 6 ਬੰਦੇ ਕੱਟ ਰਹੇ ਸੀਗੇ ਉਹਨਾਂ ਚੋਂ ਤਿੰਨ ਮੌਕੇ ਤੇ ਧੁੰਦ ਦੇ ਨੇਰੇ ਚ ਪੱਜ ਗਏ ਤੇ ਤਿੰਨ ਮੌਕੇ ਤੇ ਇਹਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਨੇ 15 ਪੀਸ ਜਿਹੜੇ ਹੈਗੇ ਖੈਰ ਦੇ ਬਰਾਮਦ ਕੀਤੇ ਹੈਗੇ ਉਹਨਾਂ ਸੀ ਇਹਨਾਂ ਨੂੰ ਆਪਣੇ ਦੂਸਿਆਂ ਨੂੰ ਪੁਲਿਸ ਖਾਨਾ ਬਲਾਚੋਸਾ ਦਾ ਦੇ ਵਿੱਚ ਅਸੀਂ ਇਹਨਾਂ ਨੂੰ ਕਰਤੱਲ ਦਰਜ ਕਰਨ ਲਈ ਲੈ ਕੇ ਜਾ ਰਹੇ ਹਾਂ ਕਿੰਨੇ ਕ ਬੂਟੇ ਸਦੇ ਇਹ ਚਾਰ ਬੂਟੇ ਸੀਗੇ ਜੀ ਉਹਨਾਂ ਦੇ 15 ਪੀਸ ਹੈਗੇ ਇਹ ਕਿੰਨੀ ਕ ਅਮਾਉਂਟ ਜੀ ਇਹ ਮਾਰਕੀਟ ਰੇਟ ਤਾਂ ਹੋਊਗਾ ਜੀ ਇਹ ਲਗਭਗ 1 ਲੱਖ ਦੇ ਕਿਰੀਬਨ ਤਾ ਹੋਊਗਾ ਜੋ ਮਾਰਕੀਟ ਕਰ ਰਹੇ ਇਹਨਾਂ ਦੇ ਮਾਮਲਾ ਦਰਜ ਕਰਵਾਤਾ ਜੀ ਹਾਂਜੀ ਮਾਮਲਾ ਦਰਜ ਕਰਾਉਣ ਜਾ ਰਹੇ ਹਾਂ ਜੀ ਅਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇਤੀ ਅਸੀਂ ਕਿੰਨੇ ਬੰਦੇ ਫੜੇ ਇਹ ਤਿੰਨ ਬੰਦੇ ਫੜਲੇ ਜੀ ਅਸੀਂ ਕਿਹੜੇ ਇਲਾਕੇ ਦੇ ਇਹ ਇੱਕ ਹੈਗਾ ਜ਼ਿਲ੍ਹਾ ਮਹਾਲੀ ਦਾ ਜੀ ਤੇ ਦੋ ਜ਼ਿਲ੍ਹਾ ਰੂਪੜ ਦੇ ਹੈਗੇ ਤੇ ਨਾਮ ਇਹਨਾਂ ਦੇ ਹੈਗੇ ਆ ਜੀ ਸਰਬਨ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਮੀਆਂ ਪਰ ਚੰਗਰ ਚੰਗਰ ਜ਼ਿਲ੍ਹਾ ਮਹਾਲੀ ਦੇ ਹੈਗੇ ਅਤੇ ਦੂਜਾ ਗੁਰਜੀਤ ਸਿੰਘ ਪੁੱਤਰ ਗੁਰਮਤ ਸਿੰਘ ਪਰਹਾੜੀ ਜ਼ਿਲ੍ਹਾ ਰੂਪੜ ਜਰਨੈਲ ਸਿੰਘ ਪੁੱਤਰ ਪ੍ਰੇਮ ਸਿੰਘ ਹਿਲਦਾਪੁਰ ਦਾ ਜ਼ਿਲ੍ਹਾ ਰੂਪੜ ਦੇ ਇਹ ਤਿੰਨੇ ਹੈਗੇ ਜਿਹੜੇ ਅਸੀਂ ਜਿਹੜੇ ਨਾਮ ਨਾਲ ਦਰਜ ਹੈਗੇ ਤਿੰਨ ਵਿਅਕਤੀ ਇਹਨਾਂ ਦੇ ਵਿੱਚੋਂ ਭੱਜੇ ਹੈਗੇ ਆ ਉਹਨਾਂ ਦੇ ਨਾਮ ਇਹਨਾਂ ਨੇ ਦਰਜ ਪਿੱਛੇ ਦੱਸੇ ਬਿਆਨਾਂ ਦੇ ਵਿੱਚ ਇੱਕ ਉਹਨਾਂ ਦਾ ਡਰਾਈਵਰ ਹੈ ਸੁਰਿੰਦਰ ਸਿੰਘ ਹੈ ਜੋ ਗੱਡੀ ਚਲਾ ਰਿਹਾ ਤੇ ਜੋ ਭੱਜ ਗਿਆ ਹੈਗਾ ਇੱਕ ਹੈਗਾ ਬਹਾਦਰ ਸਿੰਘ ਪੁੱਤ ਪ੍ਰੇਮ ਸਿੰਘ ਹੈਗਾ ਮੀਆਂ ਪਰਪੁਰਖਾਲੀ ਦਾ ਜੀ ਤੇ ਇੱਕ ਸਵਰਨ ਸਿੰਘ ਪਿੰਡ ਟੱਪਰੀਆਂ ਦਾ ਹੈਗਾ ਜਿਹੜੇ ਮੌਕੇ ਤੇ ਫਰਾਰ ਹੋਏ ਰਾਤ ਦੇ ਹਨੇਰੇ ਦੇ ਵਿੱਚ ਕਾਦੇ ਨਾਲ ਇਹ ਲੈ ਇਹ ਹਾਂ ਜੀ ਇਹ ਆਪਣੇ ਮਹਿੰਦਰਾ ਪਿਕਅਪ 'ਚ ਇਹਨਾਂ ਨੇ ਲੋਡ ਕੀਤਾ ਸੀਗਾ ਫਿਰ ਤੇ ਇਹਨਾਂ ਕੋ ਬਾਕੀ ਬਾਕਾ ਆਪਣੇ ਇਲੈਕਟ੍ਰਿਕ ਆ ਰਹੇ ਹੈਗੇ ਤੇ ਦੂਜੇ ਵੱਡੇ ਆ ਰਹੇ ਵੀ ਹੈਗੇ ਇਹਨਾਂ ਨਾਲ ਜਿਹਨਾਂ ਦਾ ਕੱਟ ਰਹੇ ਹੈਗੇ ਜਿੰਦਗੀ ਵਿੱਚ ਕਾਬੂ ਆ ਗਿਆ ਸਰ ਜਿਹੜੀ ਮੋਟਰ ਫਟ ਹੋਈ ਹੈਗੀ ਇਹ ਕੀ ਦੀ ਇਲੈਕਟ੍ਰਿਕ ਮੋਟਰ ਹੈ ਜੀ ਇਹ ਹੈਗੀ ਹੈ ਇਲੈਕਟ੍ਰਿਕ ਮੋਟਰ ਹੈ ਜੀ ਤੇ ਇਹਨਾਂ ਕੋ ਦੋ ਪੱਟੇ ਆ ਰਹੇ ਆ ਤੇ ਤਿੰਨ ਛੋਟੇ ਆ ਰਹੀਆਂ ਇਹਨਾਂ ਨਾਲ ਹੀ ਕੱਟਦੇ ਸੀਗੇ ਇਹਨਾਂ ਦਾ ਕੀ ਕੀ ਨਾਮ ਹੈ ਜੀ ਤੁਸੀਂ ਇਹ ਤਿੰਨ ਬੰਦੇ ਹੈਗੇ ਵੀ ਇਹਨਾਂ ਦੇ ਨਾਮ ਹੈ ਇੱਕ ਰਗਾਜੀ ਸਰਬਨ ਸਰਬਨ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਮੀਆਂ ਪਰਚੰਗਰੇਗਾ ਤਹਿਸੀਲ ਮਾਦਰੀ ਜ਼ਿਲ੍ਹਾ ਰਮਜਾਦਾਜੀ ਸਿੰਘ ਤੇ ਦੂਸਰਾ ਹੈਗਾ ਗੁਰਜੀਤ ਸਿੰਘ ਪੁੱਤਰ ਗੁਰਮਤ ਸਿੰਘ ਵਾਸੀ ਪਿੰਡ ਪਰਖਾਲੀ ਤਹਿਸੀਲ ਜ਼ਿਲ੍ਹਾ ਰੋਪੜ ਜਰਨੈਲ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਪਿੰਡ ਹਲਦਾਪੁਰ ਤਹਿਸੀਲ ਜ਼ਿਲ੍ਹਾ ਰੋਪਨਗਰ ਇਹਨਾਂ ਕੋਲੋਂ ਕੱਟੇ ਗਏ ਆ ਉਹਨਾਂ ਚੀਜ਼ਾਂ ਨੂੰ ਫੜਿਆ ਤੇ ਪੁਲਿਸ ਪਾਸ ਤੇ ਕਰਾਵਾਂਗੇ ਪੁਲਿਸ ਨੂੰ ਕਰਾਂਗੇ ਆਪਣੀ ਤਰ੍ਹਾਂ ਦੰਗੇ ਜਿੱਤੇ ਜਿੱਤੇ ਇਹਨਾਂ ਨੂੰ ਦੇਖਿਆ ਉਹ ਬੜਾ